ਕਿ ਜਿਹੜੀ ਬੀਜੇਪੀ ਹੈ ਖਾਸ ਕਰਕੇ ਉਹ ਪੰਜਾਬ ਵਿਰੋਧੀ ਹੈ। ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਜਿੱਥੇ ਕਿਸਾਨਾਂ ਦੀ ਥਾਲੀ 'ਚੋਂ ਰੋਟੀ ਚੱਕਣ ਦੀ ਕੋਸ਼ਿਸ਼ ਕਰੀ ਸੀ, ਹੁਣ ਪੰਜਾਬ ਦੇ ਜਿਹੜੇ ਮਜ਼ਦੂਰ ਹੈ ਇਹਨਾਂ ਦਾ ਹੱਕ ਖੋਹ ਲਿਆ ਇਹਨਾਂ ਨੇ। ਤੁਹਾਨੂੰ ਲੁੱਟਣ ਨਹੀਂ ਜਾ ਰਹੇ, ਤੁਸੀਂ ਲੁੱਟੇ ਜਾ ਚੁੱਕੇ ਹੋ ਆਲਰੇਡੀ। ਜਿਹੜੀ ਮਨਰੇਗਾ ਸਕੀਮ ਹੈ ਉਹ ਪੰਜਾਬ ਦੇ ਵਿੱਚੋਂ ਪਿਛਲੇ ਦਿਨਾਂ ਦੇ ਵਿੱਚ ਖਤਮ ਹੋ ਚੁੱਕੀ ਹੈ। 100-100 ਪਰਿਵਾਰ ਹੈ ਜਿਹੜਾ ਉਹ ਬੇਰੁਜ਼ਗਾਰ ਹੋ ਗਿਆ। ਇਹਨਾਂ ਨੇ ਸਾਡਾ ਹੱਕ ਹੈ ਜਿਹੜਾ ਖਾਸ ਕਰਕੇ ਉਹ ਖੋਹ ਲਿਆ।
ਉਹਨਾਂ ਦੇ ਵੱਲੋਂ ਕਿਹਾ ਗਿਆ ਵੀ ਤਬਦੀਲੀਆਂ ਬਹੁਤ ਕੀਤੀਆਂ ਗਈਆਂ ਨੇ, ਜਿਸ ਦੇ ਨਾਲ ਮਜ਼ਦੂਰਾਂ ਨੂੰ ਬਹੁਤ ਜ਼ਿਆਦਾ ਘਾਟਾ ਪੈਂਦਾ।
ਜੇ ਪਿੰਡ ਦੇ ਵਿੱਚ 100 ਬੰਦੇ ਨੂੰ ਕੰਮ ਮਿਲਦਾ ਸੀਗਾ ਤਾਂ ਹੁਣ 5 ਬੰਦਿਆਂ ਨੂੰ ਰਹਿ ਗਿਆ। ਪੰਜਾਬ ਵਿਰੋਧੀ ਗੱਲਾਂ ਨੇ, ਪੰਜਾਬ ਦੀ ਪਿੱਠ ਦੇ ਵਿੱਚ ਖਾਸ ਕਰਕੇ ਛੁਰਾ ਮਾਰਨੇ ਚਾਹੁੰਦੇ ਆ ਇਹ ਲੋਕ। ਤੇ ਪੰਜਾਬ ਦੇ ਕਿਸਾਨੀ ਨੂੰ ਕੋਈ ਇੰਪਲਾਇਮੈਂਟ ਨਹੀਂ ਦਿੱਤੀ, ਕੋਈ ਵੱਡਾ ਪ੍ਰੋਜੈਕਟ ਸੈਂਟਰ ਗਵਰਨਮੈਂਟ ਨੇ ਨਹੀਂ ਦਿੱਤਾ ਹੈਗਾ। ਬੀਜੇਪੀ ਖਾਸ ਕਰਕੇ ਪੰਜਾਬ ਵਿਰੋਧੀ ਆ। ਸਾਡੇ ਕਿਸਾਨ ਬਾਰਡਰਾਂ ਦੇ ਉੱਪਰ ਰੋਲੇ ਇਹਨਾਂ ਨੇ, ਸਾਡੀਆਂ ਮਾਵਾਂ ਰੋਲੀਆਂ, ਹੁਣ ਸਾਡੀਆਂ ਬੀਬੀਆਂ, ਸਾਡੇ ਮਜ਼ਦੂਰ ਭਰਾ ਖਾਸ ਕਰਕੇ ਇਹਨਾਂ ਦੀ ਲੜਾਈ ਆ, ਅਸੀਂ ਆਖਰੀ ਸਾਹ ਦੇ ਨਾਲ ਤੱਕ ਲੜਦੇ ਰਵਾਂਗੇ।
ਕੇਂਦਰ ਸਰਕਾਰ ਹਰ ਵਾਰੀ ਪੰਜਾਬ ਦੇ ਨਾਲ ਹੀ ਧੱਕਾ ਕਿਉਂ ਕਰਦੀ ਹੈ? ਕਿਉਂਕਿ ਪਹਿਲਾਂ ਤਿੰਨ ਕਾਲੇ ਕਾਨੂੰਨ ਜਿਹੜੇ ਕਿਸਾਨਾਂ ਵਾਸਤੇ ਲੈ ਕੇ ਆਉਂਦੇ ਸੀ, ਹੁਣ ਮਨਰੇਗਾ ਸਕੀਮ ਦਾ ਬਦਲਾਅ ਕੀਤਾ, ਇਹਨੂੰ ਵੀ ਕਾਲਾ ਕਾਨੂੰਨ ਹੀ ਮੰਨਿਆ ਜਾ ਰਿਹਾ।
ਕਿਸਾਨਾਂ ਨਾਲ ਵੀ ਧੱਕਾ ਕਰਿਆ, ਮਜ਼ਦੂਰਾਂ ਨਾਲ ਵੀ ਧੱਕਾ ਕਰਿਆ। ਤੁਸੀਂ RDF ਦਾ ਪੈਸਾ ਸੜਕਾਂ ਵਾਸਤੇ ਉਹ ਘੇਰ ਲਿਆ ਇਹਨਾਂ ਨੇ, ਖਤਮ ਕਰਤਾ ਪੰਜਾਬ। ਸਾਡੇ ਨੌਜਵਾਨਾਂ ਨੂੰ ਤੁਸੀਂ ਦੇਖੋ, ਸੈਂਟਰ ਗਵਰਨਮੈਂਟ ਦੀ ਪੈਨਸ਼ਨ ਸਕੀਮ ਲਾ ਲਈ ਆਪਾਂ, ਕਿੰਨੇ ਕੁ ਬੰਦਿਆਂ ਨੇ ਸੈਂਟਰ ਗਵਰਨਮੈਂਟ ਦੀ ਪੈਨਸ਼ਨ ਮਿਲ ਰਹੀ ਹੈ? ਮਿਲੇ ਨਹੀਂ ਰਹੀ। ਪਿੰਡਾਂ 'ਚ ਇੱਕ ਇੱਕ ਦੋ ਦੋ ਬੰਦਾ। ਉਹ ਸੁਖਬੀਰ ਬਾਦਲ ਦਾ ਸੀ ਸੇਵਾਦਾਰ। ਇਹਨਾਂ ਨੇ ਪੰਜਾਬ ਖਤਮ ਕਰਤਾ, ਇਹਨਾਂ ਦਾ ਵੀ ਨਹੀਂ ਕੱਖ ਰਿਹਾ। ਵੋਟਾਂ ਪਿੱਛੇ ਤਰਸਦੇ ਫਿਰਦੇ ਆ ਵੀ ਅਸੀਂ MLA ਬਣ ਜਾਈਏ, MLA ਬਣ ਜਾਈਏ, MLA ਕੁਛ ਨਹੀਂ ਹੈਗਾ।
ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਬੀਜੇਪੀ ਖਿਲਾਫ ਫਤਿਹਗੜ੍ਹ ਸਾਹਿਬ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਥੋੜੇ ਕੁ ਦਿਨ ਪਹਿਲਾਂ ਬੀਜੇਪੀ ਦੁਆਰਾ ਮਜ਼ਦੂਰਾਂ ਨੂੰ ਮਾਰੂ ਨੀਤੀ ਜਿਹੜੀ ਕੱਢੀ ਗਈ ਆ, ਉਸ ਦੇ ਖਿਲਾਫ ਜਿਹੜਾ ਕਿ ਮਜ਼ਦੂਰਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਮਨਰੇਗਾ ਸਕੀਮ ਦੇ ਵਿੱਚ ਜਿਹੜੀਆਂ ਤਬਦੀਲੀਆਂ ਕੀਤੀਆਂ ਨੇ, ਮੇਰੇ ਨਾਲ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਮੁੜੱਫਲ ਸਾਹਿਬ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ।
Thank you very much ਜੀ, ਤੁਸੀਂ ਸਾਡੀ ਗੱਲ ਹੈ ਜਿਹੜੀ ਲੋਕਾਂ ਤੱਕ ਪਹੁੰਚਾਉਣ ਵਾਸਤੇ ਇੱਥੇ ਪਹੁੰਚੇ।
ਕਿਵੇਂ ਦੇਖਦੇ ਹੋ ਅੱਜ ਤੁਸੀਂ ਇੱਥੇ ਮਜ਼ਦੂਰਾਂ ਨੂੰ ਸਮਝਾ ਰਹੇ ਹੋ ਜਿਹੜੀ ਮਨਰੇਗਾ ਸਕੀਮ ਦੇ ਵਿੱਚ ਕੇਂਦਰ ਸਰਕਾਰ ਦੁਆਰਾ ਇੱਕ ਮਾਰੂ ਤਬਦੀਲੀਆਂ ਕੀਤੀਆਂ ਗਈਆਂ ਨੇ?
ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਹੈ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਉਹ ਪਹਿਲੇ ਦਿਨ ਤੋਂ ਪਤਾ ਕਿ ਜਿਹੜੀ ਬੀਜੇਪੀ ਹੈ ਖਾਸ ਕਰਕੇ ਉਹ ਪੰਜਾਬ ਵਿਰੋਧੀ ਆ। ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਜਿੱਥੇ ਕਿਸਾਨਾਂ ਦੀ ਥਾਲੀ 'ਚੋਂ ਰੋਟੀ ਚੱਕਣ ਦੀ ਕੋਸ਼ਿਸ਼ ਕਰੀ ਸੀ, ਹੁਣ ਪੰਜਾਬ ਦੇ ਜਿਹੜੇ ਮਜ਼ਦੂਰ ਹੈ ਇਹਨਾਂ ਦਾ ਹੱਕ ਖੋਹ ਲਿਆ ਇਹਨਾਂ ਨੇ। ਮੈਂ ਇਹਨਾਂ ਨੂੰ ਦੱਸ ਕੇ ਹਟਿਆ, ਤੁਸੀਂ ਦੇਖਿਆ, ਤੁਹਾਨੂੰ ਲੁੱਟਣ ਨਹੀਂ ਜਾ ਰਹੇ, ਤੁਸੀਂ ਲੁੱਟੇ ਜਾ ਚੁੱਕੇ ਹੋ ਆਲਰੇਡੀ। ਇਹਨਾਂ ਨੇ ਮਨਰੇਗਾ ਸਕੀਮ ਆ ਖਾਸ ਕਰਕੇ ਉਹ ਜਿਹੜੀ ਬੰਦ ਹੋ ਗਈ ਪਿੰਡਾਂ ਦੇ ਵਿੱਚ, ਖਾਸ ਕਰਕੇ ਇਹ ਸਾਡੇ ਭਾਈਚਾਰਕ ਤੌਰ ਤੇ ਸਾਂਝ ਹੈ ਜਿਹੜੀ ਖਾਸ ਕਰਕੇ ਸਰਪੰਚਾਂ ਦੀ, ਮਨਰੇਗਾ ਵਰਕਰਸ ਦੀ, ਸਾਡੇ ਚਾਚੇ ਤਾਏ ਨੇ ਇਹ ਸਾਰੇ, ਸਾਡੇ ਨਾਲ ਵੱਟ ਡੌਲਾਂ ਦੀ ਸਾਂਝ ਆ, ਸਾਡੇ ਸੁੱਖ ਦੁੱਖ ਦੇ ਵਿੱਚ ਇਹ ਸਾਰੇ ਸਾਥੀ ਆ। ਇਹ ਸਾਡੀ ਭਾਈਚਾਰਕ ਸਾਂਝ ਖਤਮ ਕਰਨਾ ਚਾਹੁੰਦੇ ਆ ਕਿ ਵੀ ਇਹ ਇੱਕ ਦੂਜੇ ਨਾਲ ਲੜਨ। ਪਰ ਮੈਂ ਦੱਸਣਾ ਚਾਹੁੰਦਾ ਤੁਹਾਡੇ ਜਰੀਏ, ਜਿਹੜੀ ਮਨਰੇਗਾ ਸਕੀਮ ਹੈ ਉਹ ਪੰਜਾਬ ਦੇ ਵਿੱਚੋਂ ਪਿਛਲੇ ਦਿਨਾਂ ਦੇ ਵਿੱਚ ਖਤਮ ਹੋ ਚੁੱਕੀ ਆ। ਸਾਡੇ ਪਿੰਡਾਂ ਦੇ ਵਿੱਚ ਖਾਸ ਕਰਕੇ ਅਸੀਂ, ਮੇਰਾ ਪਰਿਵਾਰ ਵੀ ਲੰਬਾ ਸਮਾਂ ਅਸੀਂ ਪੰਚਾਇਤ ਚਲਾਈ ਹੈ, 1972 ਤੀਜੀ ਪੀੜ੍ਹੀ ਦੇ ਵਿੱਚ ਆ ਮੈਂ ਸਰਪੰਚ ਵੀ, ਤੇ ਲੋਕਾਂ ਨੇ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਵੀ ਚੁਣ ਕੇ ਮੈਨੂੰ ਭੇਜਿਆ।
ਅਸੀਂ 2008 ਤੋਂ ਲਗਭਗ ਇਹ ਲੱਗੇ ਹੋਏ ਆ ਸਕੀਮ ਜਿਹੜੀ ਹੈ ਸਟਰੋਂਗ ਕਰਨ ਪਿੰਡਾਂ ਦੇ ਵਿੱਚ। ਇਹ ਦੋ ਦੋ ਤਿੰਨ ਤਿੰਨ ਬੰਦਿਆਂ ਨੂੰ ਰੁਜ਼ਗਾਰ ਦਿੱਤਾ। ਅੱਜ ਪਿੰਡਾਂ ਦੇ ਵਿੱਚ 100-100 ਬੰਦਾ ਜਿਨ੍ਹਾਂ ਨੂੰ ਹਰੇਕ ਪਿੰਡ ਵਿੱਚ ਮੈਂ ਸਮਝਦਾ ਸਾਡੀਆਂ ਚਾਚੀਆਂ, ਤਾਈਆਂ, ਸਾਡੀਆਂ ਬੇਬਿਆਵਾਂ, ਸਾਡੀਆਂ ਮਾਤਾਵਾਂ, 100-100 ਪਰਿਵਾਰ ਹੈ ਜਿਹੜਾ ਉਹ ਬੇਰੁਜ਼ਗਾਰ ਹੋ ਰਿਹਾ। ਇਹਨਾਂ ਨੇ ਸਾਡਾ ਹੱਕ ਹੈ ਜਿਹੜਾ ਖਾਸ ਕਰਕੇ ਉਹ ਖੋਹ ਲਿਆ। ਪਹਿਲਾਂ ਅਸੀਂ ਡਿਮਾਂਡ ਦਿੰਦੇ ਹੁੰਦੇ ਸੀ 100-100 ਬੰਦੇ ਦੀ, 100 ਬੰਦੇ ਨੂੰ ਕੰਮ ਕਰਨਾ ਚਾਹੀਦਾ। ਹੁਣ ਰਹਿ ਗਿਆ 5 ਬੰਦਿਆਂ ਤੇ ਰਹਿ ਗਿਆ, 95 ਬੰਦੇ ਆ ਜਿਹੜੇ ਬੇਰੁਜ਼ਗਾਰ ਹੋ ਗਏ ਪਿੰਡਾਂ ਦੇ ਵਿੱਚ। ਸੋ ਸਰਕਾਰ ਦਾ ਕੰਮ ਹੁੰਦਾ ਰੁਜ਼ਗਾਰ ਪ੍ਰੋਵਾਈਡ ਕਰਾਉਣਾ। ਸਾਨੂੰ ਪਹਿਲਾਂ ਤਾਂ ਇਹਨਾਂ ਨੇ 100 ਰੁਪਏ 'ਚ ਮੈਂ ਐਗਜ਼ਾਮਪਲ ਦਵਾਂ ਤਾਂ 60 ਰੁਪਏ ਲੇਬਰ ਵਾਸਤੇ ਮਿਲਦੇ ਹੁੰਦੇ ਸੀ, 40% ਦਾ ਮਟੀਰੀਅਲ ਮਿਲਦਾ ਹੁੰਦਾ। ਪਹਿਲਾਂ ਤਾਂ ਇਹਨਾਂ ਨੇ ਮਟੀਰੀਅਲ ਖਤਮ ਕਰਤਾ। ਪਹਿਲਾਂ ਸਰਪੰਚਾਂ ਕੋਲ ਅਧਿਕਾਰ ਹੁੰਦੇ ਸੀ, ਖਾਸ ਕਰਕੇ ਪੰਚਾਇਤਾਂ ਕੋਲ, ਵੀ ਉਹ ਰਜਿਸਟਰ ਦੇ ਉੱਪਰ ਹਾਜ਼ਰੀ ਉਹਨਾਂ ਨੇ ਲਾਉਣੀ ਕਰਨੀ। ਪੰਚਾਇਤਾਂ ਕੋਲ ਪੈਸੇ ਆਉਂਦੇ ਸੀ, ਸਰਪੰਚ ਦੇ ਦਿੰਦੇ ਹੁੰਦੇ ਸੀ। ਇਹਨਾਂ ਨੇ ਪਹਿਲਾਂ ਉਹਨਾਂ ਨੂੰ ਆਨਲਾਈਨ ਕਰਿਆ ਵੀ ਤੁਸੀਂ ਬਲਾਕ ਤੋਂ ਇਹ ਮਾਸਟਰ ਰੋਲ ਕਢਾ ਕੇ ਲਿਆਓ। It means ਇਹਨਾਂ ਕੋਲ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਤੇ ਵਿਸ਼ਵਾਸ ਨਹੀਂ ਹੈਗਾ ਸੀ। ਫਿਰ ਸੈਕੰਡਲੀ ਜਦੋਂ ਉੱਥੋਂ ਨਿਕਲਣ ਲੱਗ ਗਿਆ ਮਾਸਟਰ ਰੋਲ, ਆਨਲਾਈਨ ਹਾਜ਼ਰੀਆਂ ਲੱਗਣ ਲੱਗ ਗਈਆਂ। ਹੁਣ ਮੈਂ ਦੇਖਿਆ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਕਦੇ ਬੀਬੀਆਂ 10 ਵਜੇ ਤੱਕ ਟੋਬੇ ਤੇ ਖੜੀਆਂ, ਸਾਡੀ ਹਾਜ਼ਰੀ ਨਹੀਂ ਲੱਗ ਰਹੀ, ਕਦੇ ਕਿਤੇ ਖੜੀਆਂ ਨੇ, ਕਦੇ ਕਿਤੇ, ਕਦੇ ਬੰਦਾ ਕੰਮ ਦੇ ਆਸ ਦੇ ਵਿੱਚ ਆਉਂਦਾ ਵੀ ਅੱਜ ਕੰਮ ਲੱਗਾਂਗੇ, ਦਿਹਾੜੀ ਲੱਗੂਗੀ, ਉੱਥੇ ਜਾ ਕੇ ਉਹਨਾਂ ਦੀ ਦਿਹਾੜੀ ਨਹੀਂ ਲੱਗਦੀ। ਹੁਣ ਉਹਨਾਂ ਦੀ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਲੋਕਾਂ ਦੇ ਫੇਸ ਨਾਲ ਫੇਸ ਨਾਲ ਹਾਜ਼ਰੀ ਲੱਗਣ ਲੱਗ ਗਈ। ਪਹਿਲਾਂ ਫਿੰਗਰਪ੍ਰਿੰਟਸ ਨਾਲ ਲੱਗਦੀ ਰਹੀ ਆ, ਹੁਣ ਫੇਸ ਨਾਲ ਲੱਗਣ। ਕਈ ਬੀਬੀਆਂ ਦੇ ਲੈਂਜ ਪਵਾਏ ਹੋਏ ਆ ਏਜ ਹੋਣ ਕਰਕੇ, ਉਹਨਾਂ ਦੀ ਹਾਜ਼ਰੀ ਨਹੀਂ ਲੱਗ ਰਹੀ। ਸੋ ਐਡਾ ਘਾਟਾ ਆ ਜਿਹੜਾ ਪਿੰਡਾਂ ਦੇ ਵਿੱਚ। ਇਹਨੂੰ ਆਨਲਾਈਨ ਕਰਿਆ ਪਹਿਲਾਂ, ਹੁਣ 40% ਜਿਹੜੀ ਸਟੇਟ ਗੌਰਮੈਂਟ ਹਿੱਸਾ ਪਾਊਗੀ, ਹੋਰ ਪਾਊਗੀ, ਲੱਲਾ ਬੱਬਾ ਕਰ ਰਿਹਾ। ਜਿਹੜਾ ਮਟੀਰੀਅਲ ਆ ਖਾਸ ਕਰਕੇ ਉਹ ਖਤਮ ਕਰਤਾ ਪੰਚਾਇਤਾਂ ਨੂੰ ਡਿਵੈਲਪਮੈਂਟ ਵਾਸਤੇ।
ਕੀ ਕੀ ਤਬਦੀਲੀਆਂ ਕੀਤੀਆਂ ਗਈਆਂ ਨੇ? ਕਿ ਕਈ ਲੋਕਾਂ ਨੂੰ ਪਤਾ ਨਹੀਂ ਹੈਗਾ ਵੀ ਇਸ ਸਕੀਮ ਦੇ ਵਿੱਚ, ਕਈ ਕਹਿੰਦੇ ਨੇ ਸਿਰਫ ਇਕੱਲਾ ਨਾਮ ਚੇਂਜ ਕੀਤਾ, ਪਰ ਥੋੜੇ ਕੁ ਦਿਨ ਪਹਿਲਾਂ ਜਿਵੇਂ ਉਹਨਾਂ ਦੇ ਵੱਲੋਂ ਕਿਹਾ ਗਿਆ ਵੀ ਤਬਦੀਲੀਆਂ ਬਹੁਤ ਕੀਤੀਆਂ ਗਈਆਂ ਨੇ, ਜਿਸ ਦੇ ਨਾਲ ਮਜ਼ਦੂਰਾਂ ਨੂੰ ਬਹੁਤ ਜ਼ਿਆਦਾ ਘਾਟਾ ਪੈਂਦਾ।
ਨਹੀਂ, ਮਜ਼ਦੂਰਾਂ ਨੂੰ ਤਾਂ ਆਲਰੇਡੀ ਪੈ ਗਿਆ ਜੀ, ਮੈਂ ਤੁਹਾਨੂੰ ਦੱਸ ਕੇ ਹਟਿਆ। ਜੇ ਪਿੰਡ ਦੇ ਵਿੱਚ 100 ਬੰਦੇ ਨੂੰ ਕੰਮ ਮਿਲਦਾ ਸੀਗਾ ਤਾਂ ਹੁਣ 5 ਬੰਦਿਆਂ ਨੂੰ ਰਹਿ ਗਿਆ। ਇਹ ਹੁਣ ਕਦੇ ਮੰਗਦੇ ਐਸਟੀਮੇਟਸ ਖਤਮ ਹੋ ਗਏ। ਤੁਸੀਂ ਪਿੰਡਾਂ ਦੇ ਵਿੱਚ, ਤੁਸੀਂ ਵੀ ਡਿਊਰਿੰਗ ਇਲੈਕਸ਼ਨ ਮੈਂ ਵੀ ਗਿਆ ਆ, ਅਸੀਂ ਡੇਲੀ ਜਾਂਦੇ ਆ, ਸਾਡੀਆਂ ਪੰਚਾਇਤਾਂ ਨੇ, ਸਰਪੰਚ ਖੜੇ ਆ, ਸਾਡੇ ਬਲਾਕ ਸੰਮਤੀਆਂ ਦੇ ਮੈਂਬਰ ਖੜੇ ਆ, ਸਾਡੇ GRS ਨੇ ਖਾਸ ਕਰਕੇ ਉਹਨਾਂ ਦੇ ਗਲ ਲੋਕ ਪੈ ਰਹੇ ਆ, ਮਨਰੇਗਾ ਦੀਆਂ ਮੇਟਸ ਨੇ ਉਹਨਾਂ ਦੇ ਖਿਲਾਫ ਇਹ ਲੜਾਈ ਦਾ ਕਰਨਾ ਚਾਹੁੰਦੇ ਆ। ਐਸਟੀਮੇਟ ਤਾਂ ਤਾਂ ਦਿੱਤਾ ਜਾਊਗਾ। ਹੁਣ ਟੋਬੇ ਦੀ ਸਫਾਈ ਆ, ਉਹ ਕਹਿੰਦੇ ਤੁਸੀਂ ਇੱਕ ਵਾਰ ਹੀ ਕਰ ਸਕਦੇ ਹੋ 5 ਸਾਲਾਂ ਦੇ ਵਿੱਚ। ਹੁਣ ਐਡੇ ਵੱਡੇ ਵੱਡੇ ਪਿੰਡ ਨੇ ਤੇ ਇੱਕ ਵਾਰ ਦਾ ਸਫਾਈ ਦਾ ਕੀ ਮਤਲਬ ਹੈ ਜੀ? ਇੱਕ ਵਾਰ ਤੁਸੀਂ ਟੋਬੇ ਦੀ ਸਫਾਈ ਕਰ ਸਕਦੇ ਹੋ। ਸੋ it means ਇਹ ਪੰਜਾਬ ਵਿਰੋਧੀ ਗੱਲਾਂ ਨੇ, ਪੰਜਾਬ ਦੀ ਪਿੱਠ ਦੇ ਵਿੱਚ ਖਾਸ ਕਰਕੇ ਛੁਰਾ ਮਾਰਨੇ ਚਾਹੁੰਦੇ ਆ ਇਹ ਲੋਕ। ਤੇ ਪੰਜਾਬ ਦੇ ਕਿਸਾਨੀ ਨੂੰ ਕੋਈ ਇੰਪਲਾਇਮੈਂਟ ਨਹੀਂ ਦਿੱਤੀ, ਕੋਈ ਵੱਡਾ ਪ੍ਰੋਜੈਕਟ ਸੈਂਟਰ ਗਵਰਨਮੈਂਟ ਨੇ ਨਹੀਂ ਦਿੱਤਾ ਹੈਗਾ। ਤੇ ਮੈਂ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਵੀ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਧਨਾਢ ਸੀਗੇ ਲੋਕ, ਸਾਡੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਲੀਡਰ ਸੀ ਜਿਨ੍ਹਾਂ ਨੇ ਸਾਡੀ ਅਗਵਾਈ ਵੀ ਕਰੀ ਆ। ਅਸੀਂ ਤਾਂ ਹੁਣ ਆਏ ਆ। ਸੁਨੀਲ ਜਾਖੜ ਹੋ ਗਿਆ, ਰਵਨੀਤ ਸਿੰਘ ਬਿੱਟੂ ਹੋ ਗਿਆ, ਇਹ ਸਾਡੇ ਭਾਵੇਂ ਸਾਡੇ ਲੋਕਲ ਲੀਡਰਸ ਨੇ ਪਿੰਡਾਂ ਦੇ ਵਿੱਚ, ਇਹ ਆਪਣੀਆਂ ਕੁਰਸੀਆਂ ਕਰਕੇ ਸਾਡੇ ਸਿਰਾਂ ਦਾ ਸੌਦਾ ਕਰਦੇ ਫਿਰਦੇ ਆ। ਜਿਵੇਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਕਿਹਾ, ਇਹ ਸਾਡੇ ਸਿਰਾਂ ਦਾ, ਸਾਡੇ ਪਿੰਡਾਂ ਦੇ ਵਿੱਚ ਐਂ ਦੇ ਪਿੰਡ ਨੇ ਇੱਕ ਇੱਕ ਦੋ ਦੋ ਵੋਟ ਪਈ ਆ। ਅਸੀਂ ਕਲੀਨ ਸਵੀਪ ਕਰਿਆ, ਲੋਕ ਅਵੇਅਰ ਨੇ, ਹੁਣ ਲੋਕਾਂ ਨੂੰ ਦੱਸਣ ਦੀ ਲੋੜ ਨਹੀਂਗੀ ਵੀ ਤੁਹਾਡੇ ਨਾਲ ਕਿਹੜੀ ਪਾਰਟੀ ਧੱਕਾ ਕਰ ਰਹੀ ਹੈ, ਕਿਹੜੀ ਨਹੀਂ। ਆਮ ਆਦਮੀ ਪਾਰਟੀ ਆਮ ਲੋਕਾਂ ਦੇ ਹੱਕਾਂ ਦੀ ਗੱਲ ਕਰ ਰਿਹਾ। ਫਤਿਹਗੜ੍ਹ ਸਾਹਿਬ ਦੇ ਵਿੱਚ 4 ਦੀਆਂ 4 ਜ਼ਿਲ੍ਹਾ ਪ੍ਰੀਸ਼ਦਾਂ, ਦੋਨੇ ਬਲਾਕ ਸੰਮਤੀਆਂ ਦੀਆਂ ਸੀਟਾਂ ਅਸੀਂ ਕਲੀਨ ਸਵੀਪ ਕਰਿਆ। ਆ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਆਪਣੇ ਪਿੰਡਾਂ ਚੋਂ, ਆਪਣੀਆਂ ਕਸਬਿਆਂ ਤੋਂ ਵਿੱਚੋਂ, ਇਹ ਜਿੱਤੇ ਨਹੀਂ ਗਏ। ਉਹ ਤਾਂ ਨਹੀਂ ਜਿੱਤੇ, ਲੋਕ ਅਵੇਅਰ ਆ। ਬੀਜੇਪੀ ਖਾਸ ਕਰਕੇ ਪੰਜਾਬ ਵਿਰੋਧੀ ਆ। ਸਾਡੇ ਕਿਸਾਨ ਬਾਰਡਰਾਂ ਦੇ ਉੱਪਰ ਰੋਲੇ ਇਹਨਾਂ ਨੇ, ਸਾਡੀਆਂ ਮਾਵਾਂ ਰੋਲੀਆਂ, ਹੁਣ ਸਾਡੀਆਂ ਬੀਬੀਆਂ, ਸਾਡੇ ਮਜ਼ਦੂਰ ਭਰਾ ਖਾਸ ਕਰਕੇ ਇਹਨਾਂ ਦੀ ਲੜਾਈ ਆ। ਅਸੀਂ ਆਖਰੀ ਸਾਹ ਦੇ ਨਾਲ ਤੱਕ ਲੜਦੇ ਰਵਾਂਗੇ ਜਿੱਥੇ ਸਾਨੂੰ ਜਾਣਾ ਪਿਆ। ਹੁਣ ਫਤਿਹਗੜ੍ਹ ਸਾਹਿਬ ਹਲਕੇ ਦਾ ਇਕੱਠ ਕਰਿਆ, ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖਿਆ ਲੋਕ ਪਹੁੰਚੇ, ਜਾਮ ਲੱਗੇ ਆ, ਤੇ ਹੁਣ ਅਸੀਂ ਰੋਕਿਆ ਉਹਨਾਂ ਨੂੰ ਵੀ ਅੱਜ ਇਹ ਸਿਰਫ ਇਹ ਛੋਟਾ ਧਰਨਾ ਸੀ ਕਹਿ ਲਓ ਇਹਨੂੰ, ਸਿੰਬੋਲਿਕ ਧਰਨਾ ਸੀਗਾ ਇਹ। ਆਉਣ ਵਾਲੇ ਦਿਨਾਂ ਦੇ ਵੱਡਾ ਇਕੱਠ ਕਰਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਦੀਆਂ ਸੜਕਾਂ ਘੇਰਨੀਆਂ ਪਈਆਂ ਉਹ ਘੇਰਾਂਗੇ, ਨੈਸ਼ਨਲ ਹਾਈਵੇ ਘੇਰਨਾ ਪਿਆ ਉਹ ਘੇਰਾਂਗੇ, ਦਿੱਲੀ ਜਾਣਾ ਪਿਆ ਦਿੱਲੀ ਜਾਵਾਂਗੇ। ਅਸੀਂ ਤਗੜੇ ਹੋ ਕੇ, ਤੁਸੀਂ ਦੇਖਿਆ ਸੈਂਟਰ ਗਵਰਨਮੈਂਟ ਆ ਜਿਹੜੀ ਮਮਤਾ ਬੈਨਰਜੀ ਨਾਲ ਕਿੰਨਾ ਧੱਕਾ ਕਰ ਰਹੀ ਹੈ, ਲਗਭਗ 4 4.5 ਸਾਲ ਹੋ ਗਏ ਉੱਥੇ ਬੰਦ ਹੋ ਗਈ। ਹੁਣ ਇਹਨਾਂ ਨੇ ਪੰਜਾਬ ਵੱਲ, ਮੈਂ ਪੰਜਾਬ ਦੇ ਲੋਕਾਂ ਨੂੰ, ਕੁਰਸੀ ਸਭ ਕੁਝ ਨਹੀਂ ਹੁੰਦੀ, ਇਹ ਚੱਲਦਾ ਦਰਿਆ ਆ। ਅੱਜ ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੋਣ ਜਿੱਤ ਕੇ ਆਇਆ, ਮੈਨੂੰ 5-7 ਦਿਨ ਹੋ ਗਏ, ਉਹ ਲੰਘ ਗਏ। 5 ਸਾਲ ਲੰਘਦਿਆਂ ਟਾਈਮ ਨਹੀਂ ਲੱਗਣਾ, ਪਰ ਜੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ, ਆ ਸਾਡੇ ਬਲਾਕ ਸੰਮਤੀ ਮੈਂਬਰ ਚੋਣਾਂ ਜਿੱਤ ਕੇ ਆਏ ਆ, ਉਹ ਲੜਾਈ ਲੜ ਰਹੇ ਹਾਂ, ਅਸੀਂ ਤਗੜੇ ਹੋ ਕੇ ਲੜਾਈ ਲੜਾਂਗੇ। ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਜਿਹੜਾ ਤੁਸੀਂ ਮਤ ਦਾ ਦਾਨ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਦਿੱਤਾ, ਅਸੀਂ ਤਗੜੇ ਹੋ ਕੇ ਤੁਹਾਡੀ ਲੜਾਈ ਲੜਾਂਗੇ।
ਕਿਵੇਂ ਦੇਖਦੇ ਹੋ, ਕੇਂਦਰ ਸਰਕਾਰ ਹਰ ਵਾਰੀ ਪੰਜਾਬ ਦੇ ਨਾਲ ਹੀ ਧੱਕਾ ਕਿਉਂ ਕਰਦੀ ਹੈ? ਕਿਉਂਕਿ ਪਹਿਲਾਂ ਤਿੰਨ ਕਾਲੇ ਕਾਨੂੰਨ ਜਿਹੜੇ ਕਿਸਾਨਾਂ ਵਾਸਤੇ ਲੈ ਕੇ ਆਉਂਦੇ ਸੀ, ਹੁਣ ਮਨਰੇਗਾ ਸਕੀਮ ਦਾ ਬਦਲਾਅ ਕੀਤਾ, ਇਹਨੂੰ ਵੀ ਕਾਲਾ ਕਾਨੂੰਨ ਹੀ ਮੰਨਿਆ ਜਾ ਰਿਹਾ।
ਨਹੀਂ, ਪੰਜਾਬ ਦੇ ਲੋਕ ਹੈ ਚੰਗੀ ਤਰ੍ਹਾਂ ਇਹਨਾਂ ਦੀਆਂ ਕੋਝੀਆਂ ਜਿਹੜੀਆਂ ਚਾਲਾਂ ਨੇ ਉਹ ਜਾਣਦੇ। ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਖੜੇ ਆ, ਸਾਡਾ ਇਤਿਹਾਸ ਹੈ, ਸਾਡੇ ਬਾਬੇ ਨੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਦੀ, ਇਹਨਾਂ ਨੇ ਸਾਡੇ ਇਤਿਹਾਸ ਨਾਲ ਵੀ ਛੇੜਛਾੜ ਕਰਨੀ ਚਾਹੁੰਦੇ ਆ। ਇਹ ਉਹਨਾਂ ਨੂੰ ਬਾਲ ਦਿਵਸ ਦੇ ਤਹਿਤ ਮਨਾ ਰਿਹਾ। ਸਾਡੇ ਉਹ ਬਾਬੇ ਨੇ ਐਂ ਦੀ ਐਗਜ਼ਾਮਪਲ ਹੀ ਨਹੀਂ ਕੀਤੀ। ਕਿਸਾਨਾਂ ਨਾਲ ਵੀ ਧੱਕਾ ਕਰਿਆ, ਮਜ਼ਦੂਰਾਂ ਨਾਲ ਵੀ ਧੱਕਾ ਕਰਿਆ। ਤੁਸੀਂ RDF ਦਾ ਪੈਸਾ ਸੜਕਾਂ ਵਾਸਤੇ ਉਹ ਘੇਰ ਲਿਆ ਇਹਨਾਂ ਨੇ, ਖਤਮ ਕਰਤਾ ਪੰਜਾਬ। ਸਾਡੇ ਨੌਜਵਾਨਾਂ ਨੂੰ ਤੁਸੀਂ ਦੇਖੋ, ਸੈਂਟਰ ਗਵਰਨਮੈਂਟ ਦੀ ਪੈਨਸ਼ਨ ਸਕੀਮ ਲਾ ਲਈ ਆਪਾਂ, ਕਿੰਨੇ ਕੁ ਬੰਦਿਆਂ ਨੇ ਸੈਂਟਰ ਗਵਰਨਮੈਂਟ ਦੀ ਪੈਨਸ਼ਨ ਮਿਲ ਰਹੀ ਹੈ? ਮਿਲੇ ਨਹੀਂ ਰਹੀ। ਪਿੰਡਾਂ 'ਚ ਇੱਕ ਇੱਕ ਦੋ ਦੋ ਬੰਦਾ।
ਖਤਮ ਕਰਤੀਆਂ ਪੈਨਸ਼ਨ। ਹੋਰ ਵੈਲਫੇਅਰ ਸਕੀਮਾਂ ਨੇ, ਸ਼ਗਨ ਸਕੀਮਾਂ ਦੇ ਵਿੱਚ ਉਹਨਾਂ ਦਾ ਸ਼ੇਅਰ ਹੁੰਦਾ ਜਿਹੜਾ ਪਰਸੈਂਟੇਜ, ਉਹ ਨਹੀਂ ਦੇ ਰਹੇ। ਹੋਰ ਅਨੇਕਾਂ ਵੈਲਫੇਅਰ ਸਕੀਮਾਂ ਨੇ। ਕੱਚੇ ਮਕਾਨਾਂ ਦੀ ਗੱਲ ਕਰੀਏ, ਅਸੀਂ ਹੁਣ ਹਾਈ ਕੋਰਟ ਦੇ ਜਾ ਕੇ ਸੁਪਰੀਮ ਕੋਰਟ ਤੱਕ ਸਾਡੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਪੰਚਾਇਤ ਮਿਨਿਸਟਰ ਤਰਨਪ੍ਰੀਤ ਸਿੰਘ ਜੀ ਸੌਂਦ, ਸਾਡੇ ਹਲਕੇ ਦੇ ਵਿਧਾਇਕ ਸਰਦਾਰ ਲਖਵੀਰ ਸਿੰਘ ਜੀ ਰਾਏ, ਇਹਨਾਂ ਨੇ ਤਗੜੇ ਹੋ ਕੇ ਸਾਡੀ ਲੜਾਈ ਲੜੀ ਆ। ਤਾਂ ਹੁਣ ਸੜਕਾਂ ਤੁਸੀਂ ਦੇਖਿਆ ਪਿੰਡਾਂ ਦੇ ਵਿੱਚ ਕਾਇਆਕਲਪ ਹੋ ਰਹੀ ਆ। ਲਗਭਗ ਸਾਡੀਆਂ ਸਾਰੀਆਂ ਜਿਹੜੀਆਂ ਸੜਕਾਂ ਨੇ ਤਕਰੀਬਨ ਪੰਜਾਬ ਦੀਆਂ ਬਣ ਰਹੀਆਂ। ਇਹਨਾਂ ਕੋਲ ਹੈ ਨਹੀਂਗਾ ਇਹ ਲੋਕ। ਤੁਸੀਂ ਆ ਕੇ ਲੜਾਈ ਲੜੋ ਲੋਕਾਂ ਦੀ। ਕੌਣ ਲੜਾਈ ਲੜ ਰਿਹਾ? ਅਕਾਲੀ ਦਲ ਲੜ ਰਿਹਾ। ਅਕਾਲੀ ਦਲ ਲੜਾਈ ਲੜਨ ਜੋਗਾ ਨਹੀਂ। 328 ਸਰੂਪਾਂ ਦੀ ਬੇਅਦਬੀ ਹੋਈ ਆ, ਉਹ ਜਦੋਂ ਸਰਕਾਰ ਨੇ ਹੁਣ ਕਰਿਆ, ਉਹ ਐਸਜੀਪੀਸੀ ਦੀ ਬਣਦੀ ਸੀਗੀ, ਐਸਜੀਪੀਸੀ ਨੇ ਕਿਹਾ ਵੀ ਸਰਕਾਰ ਕੋਲ, ਸਰਕਾਰ ਨੇ ਪਰਚਾ ਦਰਜ ਕਰਤਾ। ਇਹਨਾਂ ਨੇ ਲੁੱਟ ਕੇ ਖਾ ਲਿਆ ਪੰਜਾਬ। ਪੰਜਾਬ ਕੰਗਾਲ ਕਹਿੰਦੇ ਆ ਮੈਨੂੰ। ਆ ਹੁਣ ਪ੍ਰੈਸ ਕਾਨਫਰੰਸਾਂ ਕਰਨ ਲੱਗ ਜਾਣਗੇ, ਇਹਨਾਂ ਨੂੰ ਪਤਾ ਇਲੈਕਸ਼ਨ ਆ ਗਿਆ। ਪੰਜਾਬ 4.5 ਲੱਖ ਕਰੋੜ ਦਾ ਕਰਜ਼ਾਈ ਹੋਊਗਾ। ਉਹ ਤੁਸੀਂ 10-10 ਕਰੋੜ ਰੁਪਈਆ ਸੀਏ ਨੂੰ ਦੇ ਰਹੇ ਹੋ। ਇੱਥੇ ਖੜੇ ਆ ਲੋਕ, ਤੁਸੀਂ ਦੇਖਿਆ ਅੱਜ ਲੋਕ ਘੇਰ ਘੇਰ ਕੇ ਕੋਈ ਬਦਾਮ ਵੰਡ ਰਿਹਾ, ਕੋਈ ਕੁਛ ਲੰਗਰ ਲਾ ਰਿਹਾ, ਐਂ ਦੇ ਲੰਗਰ। ਉਹ ਲੋਕ ਸੇਵਾ ਕਰਨਗੇ। ਬਤੌਰ ਸਾਡੇ ਕੋਲ ਇੰਨੇ ਚਾਰਟਰਡ ਅਕਾਊਂਟੈਂਟ ਨੇ, ਲੈ ਮੈਨੂੰ ਕਹਿਣ, ਮੈਂ ਬਤੌਰ ਵਕੀਲ ਹੋਣ ਦੇ ਨਾਤੇ ਸੰਗਤ ਨੂੰ ਬੇਨਤੀ ਕਰੂੰਗਾ ਵੀ ਸਾਡੇ ਅਕਾਲ ਤਖਤ ਸਾਹਿਬ ਦਾ, ਸਾਡੀ ਐਸਜੀਪੀਸੀ ਦਾ ਤੁਸੀਂ ਆਡਿਟ ਕਰਕੇ ਦਿਓ। ਲੋਕ ਫ੍ਰੀ ਕਰਕੇ ਦੇਣਗੇ, ਲੋਕ ਸੇਵਾਦਾਰ ਆ। ਉਹ ਸੁਖਬੀਰ ਬਾਦਲ ਦਾ ਸੀ ਸੇਵਾਦਾਰ। ਇਹਨਾਂ ਨੇ ਪੰਜਾਬ ਖਤਮ ਕਰਤਾ। ਇਹਨਾਂ ਦਾ ਵੀ ਨਹੀਂ ਕੱਖ ਰਿਹਾ। ਵੋਟਾਂ ਪਿੱਛੇ ਤਰਸਦੇ ਫਿਰਦੇ ਆ ਵੀ ਅਸੀਂ ਐਮਐਲਏ ਬਣ ਜਾਈਏ, ਐਮਐਲਏ ਬਣ ਜਾਈਏ, ਐਮਐਲਏ। ਐਮਐਲਏ ਕੁਛ ਨਹੀਂ ਹੈਗਾ। ਇਹ ਸੇਵਾ ਸੰਗਤ ਦੀ, ਜਿਵੇਂ ਸਾਡੇ ਬਜ਼ੁਰਗ ਪੁਰਾਣੇ ਕਰਦੇ ਹੁੰਦੇ ਸੀ। ਅਸੀਂ ਲੜਾਈ ਲੜਾਂਗੇ ਇਹਨਾਂ ਦੀ ਤਕੜੇ ਹੋ ਕੇ। ਤੇ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਚੈਨਲ ਨੂੰ ਵੀ ਬੇਨਤੀ ਆ, ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਗੱਲ ਹੈ ਮਜ਼ਦੂਰਾਂ ਦੀ ਖਾਸ ਕਰਕੇ ਅੱਜ ਦੇ ਦਿਨ ਦੇ ਵਿੱਚ ਲੋਕਾਂ ਤੱਕ ਪਹੁੰਚਾ ਰਹੇ ਹੋ। ਤੁਹਾਨੂੰ ਯਾਦ ਕਰਾਂਗੇ। ਤੁਸੀਂ ਵਧੀਆ ਤਰੀਕੇ ਨਾਲ ਪਹੁੰਚਾ ਰਹੇ ਹੋ, ਤੁਹਾਡਾ ਵੀ ਧੰਨਵਾਦ ਕਰਦੇ ਹਾਂ।
ਤੁਸੀਂ ਸਾਡੇ ਨਾਲ ਜੁੜੋ, ਤੁਹਾਡਾ ਬਹੁਤ ਬਹੁਤ
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਮੇਰੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਅਮਰਿੰਦਰ ਸਿੰਘ ਮੁੜੱਫਲ ਜੀ। ਇਹਨਾਂ ਦੁਆਰਾ ਕੀਤੀ ਗਈ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।